ਵਾਹਿਗੁਰੂ ਜੀ, ਚੋਰੀਆਂ ਅਤੇ ਠੱਗੀਆਂ ਨਾਲ ਕਮਾਇਆ ਹੋਇਆ ਪੈਸਾ ਦਵਾਈਆਂ ਵਿੱਚ ਹੀ ਰੁੜ੍ਹ ਜਾਂਦਾ ਏ। ਮਿਹਨਤ ਤੇ ਨੇਕ ਕਮਾਈ ਨਾਲ ਕੀਤੀਆਂ ਹੋਈਆਂ ਬਰਕਤਾਂ ਵਿੱਚ ਉਹ ਵਾਹਿਗੁਰੂ ਵੀ ਬਰਕਤ ਪਾਉਂਦਾ ਏ। ਉਸ ਮਿਹਨਤ ਨੂੰ ਫਲ ਲਾਉਂਦਾ ਵੇ, ਦੁੱਗਣੀ ਤਿੱਗਣੀ ਕਰ ਦਿੰਦਾ ਵਾਹਿਗੁਰੂ ਜੀ ਮਿਹਨਤ। ਤੇ ਇੱਕ ਦਿਨ ਬੰਦਾ ਮਿਹਨਤ ਕਰਕੇ ਆਪਣੀ ਉਚਾਈ ਤੱਕ ਪਹੁੰਚ ਜਾਂਦਾ ਏ। ਮਤਲਬ ਉਹਨੂੰ ਜ਼ਿੰਦਗੀ ਦੇ ਹਰ ਸੁੱਖ ਮਿਲਦੇ ਆ ਜਦੋਂ ਬੰਦਾ ਆਪਣੀ ਮਿਹਨਤ ਕਰਦਾ ਹੈ, ਆਪਣੀ ਹੱਕ ਦੀ ਕਮਾਈ ਕਰਦਾ ਵੇ, ਤੇ ਵਾਹਿਗੁਰੂ ਜੀ ਉਸ ਬਰਕਤ ਪਾਉਂਦਾ ਉਸ ਕਮਾਈ ਵਿੱਚ। ਤੇ ਘਰ ਵਿੱਚ ਵੀ ਜੋ ਖੁਸ਼ੀ ਆਉਂਦੀ ਏ, ਫਿਰ ਸਾਰੇ ਹੀ ਕੰਮ ਚੜ੍ਹਦੀ ਕਲਾ 'ਚ ਹੁੰਦੇ ਆ। ਵਾਹਿਗੁਰੂ ਜੀ ਅਨੇਕ ਕਮਾਈ ਵਿੱਚ ਮਹਾਰਾਜ ਜੀ ਬਰਕਤ ਪਾਉਂਦੇ ਆ। ਕਦੇ ਵੀ ਕਿਸੇ ਦਾ ਹੱਕ ਨਾ ਖਾਓ, ਕਿਸੇ ਗਰੀਬ ਬੰਦੇ ਨੂੰ ਇੰਨਾ ਮਜਬੂਰ ਕਰਕੇ ਉਹਦੇ ਕੋਲੋਂ ਕੰਮ ਨਾ ਲਵੋ, ਦੁਖੀ ਨਾ ਕਰੋ ਉਹਨੂੰ ਕਿ ਉਹ ਬੇਦੁਆ ਦਵੇ। ਹੱਦ ਤੋਂ ਜ਼ਿਆਦਾ ਦੁਖੀ ਕਰਨ ਨਾਲ ਨਾ ਅਗਲੇ ਤੋਂ ਦਿਲ 'ਚੋਂ ਬੇਦੁਆ ਨਿਕਲੀਦੀ ਏ, ਤੇ ਉਹ ਬੇਦੁਆ ਫਿਰ ਗਰੀਬ ਦੀ ਬੇਦੁਆ ਤੋਂ ਬਚਣਾ ਚਾਹੀਦਾ। ਇਸੇ ਕਰਕੇ ਕਿਸੇ ਨੂੰ ਦੁਖੀ ਨਾ ਕਰੋ ਕਿ ਬੇਦੁਆ ਦਵੇ। ਦੁਆ ਲੈਣੀ ਬਹੁਤ ਮੁਸ਼ਕਲ ਏ, ਬੇਦੁਆ ਲੈਣੀ ਬਹੁਤ ਸੌਖੀ ਆ। ਦੁਆ ਲੈਣੀ ਬਹੁਤ ਮੁਸ਼ਕਲ ਏ। ਉਹ ਦੁਆ ਤੇ ਮਾਂ ਪਿਓ ਕੋਲੋਂ ਹੀ ਮਿਲਦੀ ਏ। ਵਾਹਿਗੁਰੂ ਜੀ, ਕਦੇ ਵੀ ਕਿਸੇ ਦਾ ਪੈਸਾ ਨਾ ਖਾਓ, ਕਦੇ ਕਿਸੇ ਦਾ ਹੱਕ ਨਾ ਰੱਖੋ ਮਿਹਨਤ 'ਚੋਂ ਕਿ ਅਗਲਾ ਗਰੀਬ ਬੰਦਾ ਵੇ ਜਾਂ ਅਨਪੜ੍ਹ ਏ ਜਾਂ ਹਿਸਾਬ ਨਹੀਂ ਆਉਂਦਾ ਤੇ ਉਹਨੂੰ ਘੱਟ ਪੈਸੇ ਦਿਓ, ਜਾਂ ਉਹ ਗਰੀਬ ਆ, ਉਹ ਮਜਬੂਰ ਆ ਕੰਮ ਵਾਸਤੇ ਤੇ ਉਹਦੇ ਕੋਲੋਂ ਜ਼ਿਆਦਾ ਕੰਮ ਲਵੋ। ਇੱਦਾਂ ਨਾ ਕਰੋ, ਕਿਉਂਕਿ ਉਸ ਵਾਹਿਗੁਰੂ ਜੀ ਸਭ ਕੁਛ ਵੇਖਦੇ ਆ। ਉਹ ਵਾਹਿਗੁਰੂ ਜੀ ਸਭ ਕੁਛ ਦੇਖਦਾ ਮਹਾਰਾਜ। ਇਸੇ ਕਰਕੇ ਹਮੇਸ਼ਾ ਡਰ ਕੇ ਰਵੋ ਉਸ ਵਾਹਿਗੁਰੂ ਜੀ ਕੋਲੋਂ, ਕਿਉਂਕਿ ਉਹ ਮਨੁੱਖ ਵੀ ਵਾਹਿਗੁਰੂ ਨੇ ਹੀ ਬਣਾਇਆ ਏ ਕਿ ਇਸ ਸੰਸਾਰ 'ਤੇ ਉਹਨੇ ਹੀ ਭੇਜਿਆ ਵੇ। ਆਪ ਰੱਬ ਨਾ ਬਣੋ, ਰੱਬ ਉੱਪਰ ਬੈਠਾ ਵੇ, ਸਭ ਕੁਛ ਵੇਖਦਾ ਮਹਾਰਾਜ।
ਇਸੇ ਕਰਕੇ ਜਦੋਂ ਵੀ ਵਾਹਿਗੁਰੂ ਜੀ ਦੇ ਘਰ ਆਵੋ, ਝੁੱਕ ਕੇ ਆਓ, ਆਪਣਾ ਈਗੋ, ਆਪਣਾ ਆਕੜ ਘਰ ਵਿੱਚ ਹੀ ਛੱਡ ਕੇ ਆਓ ਤੇ ਚੰਗਾ ਵੇ, ਕਿਉਂਕਿ ਵਾਹਿਗੁਰੂ ਵੀ ਉਹਨਾਂ ਦੀ ਗੱਲ ਮੰਨਦਾ ਵੇ, ਉਹਨਾਂ ਦੀ ਗੱਲ ਹੀ ਸੁਣਦਾ ਹੈ ਜਿਨ੍ਹਾਂ ਦੇ ਵਿੱਚ ਆਕੜ, ਹੰਕਾਰ, ਮਾਨ ਨਹੀਂ ਹੁੰਦਾ, ਝੁੱਕ ਕੇ ਰਹਿੰਦੇ ਆ। ਵਾਹਿਗੁਰੂ ਜੀ ਮਹਾਰਾਜ ਸਭ ਨੂੰ ਤੇ ਕਿਰਪਾ ਕਰਨ, ਸਭ ਨੂੰ ਤੰਦਰੁਸਤੀਆਂ ਦੇਣ, ਸਭ ਤੇ ਹੀ ਚੜ੍ਹਦੀ ਕਲਾ ਰੱਖਣ, ਸਭ ਦੇ ਸਰੀਰਾਂ ਨੂੰ ਤੰਦਰੁਸਤੀਆਂ ਮਹਾਰਾਜ ਦੇਣ, ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰੱਖਣ, ਸਭ ਦੇ ਸਰੀਰਾਂ ਨੂੰ ਤੰਦਰੁਸਤੀਆਂ ਦੇਣ ਵਾਹਿਗੁਰੂ ਜੀ ਮਹਾਰਾਜ। ਕਿਉਂਕਿ ਜਦੋਂ ਕਿਸੇ ਗਰੀਬ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਨਾ, ਕੰਮ ਤੇ ਕਰ ਦਿੰਦਾ ਪਰ ਦਿਲ 'ਚੋਂ ਬੇਦੁਆ ਦਿੰਦਾ ਵੇ, ਦੁਖੀ ਹੋ ਕੇ। ਉਹਦੇ ਕੋਲ ਉਨਾ ਹੀ ਕੰਮ ਲਵੋ ਜਿੰਨਾ ਉਹ ਖੁਸ਼ ਹੋ ਕੇ ਕਰੇ, ਕਿਉਂਕਿ ਕੰਮ ਤੇ ਮੁੱਕਦੇ ਨਹੀਂ ਹੁੰਦੇ, ਬੰਦਾ ਮੁੱਕ ਜਾਂਦਾ ਵੇ। ਕਈ ਆਏ ਕਈ ਗਏ, ਪਰ ਕੰਮ ਨਹੀਂ ਮੁੱਕਦੇ ਹੁੰਦੇ। ਇਸੇ ਕਰਕੇ ਆਪਣੇ ਅੰਦਰ ਇਨਸਾਨੀਅਤ ਜਗਾਓ, ਕਿਸੇ ਦਾ ਦੁੱਖ ਨੂੰ ਸਮਝੋ, ਅਹਿਸਾਸ ਕਰੋ ਕਿ ਉਹਦੇ ਵਿੱਚ ਵੀ ਵਾਹਿਗੁਰੂ ਹੀ ਵਸਦਾ ਵੇ। ਜਿਸ ਵਾਹਿਗੁਰੂ ਨੇ ਮੈਨੂੰ ਬਣਾਇਆ ਵੇ, ਉਹੀ ਵਾਹਿਗੁਰੂ ਉਹਦੇ ਵਿੱਚ ਵੀ ਵਸਦਾ ਏ।